ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਚ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਜਾ ਗਏ ਜਿਨ੍ਹਾਂ ਬਾਰੇ ਆਪਾਂ ਨੂੰ ਕੋਈ ਪਤਾ ਹੀ ਨਹੀਂ ਸੀ ਕਿ ਉਹ ਹੈ ਕੌਣ ਅੱਜ ਫਲਾਤ ਪਿਛਲੇ ਸਾਢੇ 3 ਸਾਲ ਚ ਐਜੇ ਪੰਜਾਬ ਚ ਬਣ ਕੇ ਕਿਤੇ ਰਹਿਣਾ ਔਖਾ ਹੋ ਗਿਆ ਇਹ ਗੱਲ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਬਾਹਰਲੇ ਬਾਹਰ ਨੇ ਰਹਿੰਦੇ ਸ਼੍ਰੋਮਣੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਪਰਣਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਰ ਦੀ ਸਰਕਾਰ ਜੀ ਪੰਜਾਬ ਤਰੱਕੀ ਹੋਈ ਹੈ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਹੈ 5 ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣ ਆ 5 ਸਾਲ ਆ ਖਰਾਬ ਹੋ ਗਏ ਤੇ ਇਥੇ ਲੋ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲ ਰਿਆ ਸੀ ਕੋਈ ਹਾਈਵੇ ਨਿਕਲ ਰਿਆ ਸੀ ਕਿਤੇ ਠੰਮਣ ਪ੍ਰਾਣ ਬਣਦੇ ਸੀ ਕਿਤੇ 에어ਪੋਰਟ ਬਣਦੇ ਸੀ ਆਟਾ ਦਾਲ ਛੱਕਰ ਪੈਣੇ ਗਰੀਬ ਨੂੰ ਕਿਸਾਨ ਨੂੰ ਹਰ ਸਹੂਲਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰ ਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 23 ਹਜ਼ਾਰ ਕਿਲਾ ਖੋਦਾ ਅਕਵਾਇਰ ਕਰ ਲਏ 24 ਹਜ਼ਾਰ ਇੰਨਾ ਹੀ 20 25 ਹਜ਼ਾਰ ਜਲੰਧਰ ਤੇ 9 20 25 ਹਜ਼ਾਰ ਅੰਮ੍ਰਿਤਸਰ ਫਿਰ ਪਟਿਆਲਾ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂ ਨੇ ਦਿੱਲੀ ਚੰਡੀਗੜ੍ਹ ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਰੱਖੋਣੇ ਹਨ ਉਹਨਾਂ ਨੇ ਕਿਹਾ ਅਪਰ ਐਕੁਇਜ਼ੀਸ਼ਨ ਦਾ ਨੋਟਿਸ ਦੇ ਲਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਹੈ ਉਹਨਾਂ ਨੇ ਆ ਵੀ ਕਿਹਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਈਓ ਦੇ ਐਪਲੀਕੇਸ਼ਨ ਲੈ ਲਾਂਗੇ ਜੀ ਵੀ ਆਪਾਂ ਜਿਹੜਾ ਕਰੋੜ ਰੁਪਇਆ ਦਾਬਾ ਕਿਲੇ ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਹੈ ਕੋਈ ਕਲੋਨੀ ਕਟਨਲਾ 70 ਰੇ ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ-ਕਰੋੜ ਪੈਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਣਾ ਜਿਸ ਦਿਨ ਅਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀਓ ਦੀ ਖੇਡ ਦੇਣੀ ਮਤਲਬ ਐ ਤੁਹਾਡੀ ਜਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ 2 ਕਰੋੜ ਸੀ 20 ਲੱਖ ਦੀ ਬਣ ਜਾਣੀ ਐ ਮਾਤ ਨੂੰ ਇੱਕ ਗੱਲ ਦਿਲੋਂ ਕਹਿ ਕੇ ਜਾ ਰਹੇ ਤੇ ਬਚਨ ਦੇ ਰਹੇ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਇੱਕ ਵਾਰ ਹੋ ਮੰਨਦਾ ਮੈਂ ਅਕਾਲੀ ਦਲ ਥੁਰਬੀ ਪਾਰਟੀ ਐ ਅਸੀਂ ਲੜਨਾ ਹੈ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਗੜੇ ਕਰ ਦਿਓ ਥੋਡੀਆਂ 90% ਕੁਸ਼ਕੀਬਤਾ ਖਤਮ ਹੋ ਜਾਣੀ ਆ ਅਕਾਲੀ ਦਲ ਤਗੜੇ ਹੁੰਦੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਛੋਡੇ ਗੁਰੂ ਧਾਮਾਂ ਤੇ ਕਬਜ਼ਾ ਕਰਕੇ ਤਾਂ ਤਖਤੂਰ ਸਾਹਿਬ ਤੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਤੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੰਬੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਦਾਰ ਆਪਣੀ ਪਾਰਟੀ ਤੋਂ ਖੜੇ ਕੀਤੇ ਆ ਆ ਸਾਰੇ ਏਜੰਸੀ ਵਾਲਾ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀ ਪਾਰਟੀਆਂ ਨਾਲ ਐਸ ਕਰਕੇ ਮੈਂ ਜਿਆਦਾ ਸਮਝ ਨਹੀਂ ਲੈਂਦਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਡਾ ਦੇ ਦਫ਼ਤਰ ਸਾਹਮਣੇ ਉਹਦੇ ਉਪਾਰ ਚ ਆਪ ਐਜੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ 10 ਵਜੇ ਲੁਧਿਆਣਾ ਗਲਾਡਾ ਦੇ ਦਫ਼ਤਰ ਜਿੱਥੇ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ ਥੋੜੀ ਲੜਾਈ ਲੜ ਰਹੇ ਹਾਂ ਮੈਂ ਤੁਹਾਨੂੰ ਇੰਨੀ ਦੱਸ ਦਿੰਦਾ ਜਿੰਨਾ ਤੱਕ ਮੈਂ ਹੈਗਾ ਜਮੀਨ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਕੋਈ ਬਾਕੀ ਗੱਲ ਹੋਰ ਐ ਆ 1.5 ਸਾਲ ਚ ਕਾਲੀ ਜਲਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਕਿਹੜਿਆਂ ਦੀ ਖੁਸ਼ੀਆਂ ਲਿਆ ਦੂੰਗਾ ਸੁਣਿਆ ਦਰਿਆ ਕਾ ਆ ਜਿਹੜਾ ਤੁਹਾਡਾ ਬੁਲਾਇਆ ਕਿੱਥੋਂ ਕਿੱਥੇ ਗਿਆ ਆ 100 ਦੇ 200 ਦੇ ਮਹੀਨਿਆਂ ਦਾ ਲੈਣ ਨੂੰ ਆ ਪਾਰਕਾਂ ਬੁਰਕਾਂ ਨਹੀਂ ਬਣਾਈਆਂ ਮੈਂ ਉੱਥੇ ਪੈਸੇ ਫਰਕ ਕੋਈ ਲੋਕੀ ਹੈ ਜੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ ਜਿੰਨੇ ਜ ਮੈਂ ਆ ਜਾਂਦੀ ਹੈ ਮੈਂ ਇਹਦਾ ਵੱਡਾ ਮੈਂ ਪਾਰਟੀ ਤੋਂ ਵੱਡਾ ਹੈ ਮੈਂ ਇਹਨੂੰ ਦੱਸਣਾ ਚਾਹਣਾ ਹੈ ਸੁਖਵੀਰ ਸਿੰਘ ਬਾਦਲ ਨੇ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਤਰੀ ਕਰਨੀ ਪਾਉਣਾ ਕਿਸ ਨੇ ਆ ਸਾਰੀ ਤਾਕਤ ਸ਼ਕੂਮਨੀ ਕਾਲੀ ਜਲਦੀ ਆ ਥੋੜੇ ਆ ਜਿਹੜੀ ਪਾਰਟੀ ਹੈ ਥੋੜੇ ਬਜ਼ੁਰਗਾਂ ਦੀ ਪਾਰਟੀ ਹੈ ਆ ਕਾਮੀ ਦੇ ਵਿੱਚ 300 ਤੋਂ ਨੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਖਾਸਾ ਪੰਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੀ ਲੁਟੇਰੀਆਂ ਦੁਨੀਆ ਪਾਰਟੀਆਂ ਐ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਐ ਚਲੋ 10 ਸਾਲ ਥੱਕੀ ਬੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸ ਨੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਦਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਐ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਐ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋਡੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਚ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋੜੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ ਥੋੜੀ 4 ਕਰੋੜ ਦੀ 2 ਕਰੋੜ ਦੀ ਜ਼ਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੌ ਚੁੱਕੀ ਦੁਕੜੀਆਂ ਤਕਲੇ ਹੋ ਜਾਣਗੇ ਭਾਰਤ ਨੂੰ ਆਪ ਦੇਖੋ ਆ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ ਕੀ ਮਨਪੀ ਵਿੱਚ ਦਵਾਰੇ ਤੱਕ ਨਾ ਦੇ ਯਾਰ ਉਹ ਗਰੰਟੀ ਮੇਰੀ ਹੈ ਕੋਲੇ ਸੋਹਿਆ ਮਨਪ੍ਰੀਤਿਆਲੀ ਕੋਈ ਕਾਲੀ ਦਿਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ ਗਰਦਾਰਾਂ ਨੂੰ ਅਸੀਂ ਵੀ ਇੱਥੇ ਬਸ ਤੁਸੀਂ ਮਨ ਬਣਾ ਲਓ ਅਕਾਲੀਰ ਨੂੰ ਤਗੜਾ ਕਰਨਾ ਹੈ ਤੇ ਗਰਦਾਰਾਂ ਨੂੰ ਸਬਕ ਸਿਖਾਉਣਾ ਜਿਨੇ ਆਪਣੀ ਮਾਂ ਪਾਰਟੀ ਦੇ ਮੈਂ ਵੱਡੇ ਭਾਨ ਸਾਹਿਬ ਕਹਿੰਦੇ ਹੁੰਦੇ ਸੀ ਨਾ ਪਾਰਟੀ ਆਪਣੀ ਮਾਂ ਹੈ ਅੱਜ ਉਸ ਇਨਸਾਨ ਨੂੰ ਦੇ ਨਾਮ ਬਣਿਆ ਅਕਾਲੀ ਦਲ ਕਰਕੇ ਬਣਿਆ ਅੱਜ ਉਹ ਕਰੋੜਪਤੀ ਬਣਿਆ ਅਕਾਲੀ ਦਲ ਜਿਹੜੇ ਮੈਂ ਬਾਈਪਾਸ ਕੱਢੇ ਆ ਉਹਨਾਂ ਕਰਕੇ ਬਣੇ ਆ ਜਿਹੜੇ ਇੱਥੇ ਤਰੱਕੀ ਕਰਾਈ ਗਿਆ ਅਕਾਲੀ ਦਲ ਨੇ ਕੀਤੀ ਆ ਉਹਦੇ ਕਰਕੇ ਬਣੇ ਆ ਆਪਣੇ ਕਰਕੇ ਨਹੀਂ ਆਪਣੀ ਸਿਆਣਤ ਕਰਕੇ ਨਹੀਂ ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ ਤੇ ਮਾਂ ਪਾਪਾ ਨੂੰ ਭੁੱਲ ਜਾਂਦਾ ਉਹ ਇਤੋਂ ਮਾੜਾ ਬੰਦਾ ਕੋਈ ਨਹੀਂ ਐਸ ਕਰਕੇ ਮੈਂ ਆਈ ਬੇਨਤੀ ਕਰਦਾ ਖਿਆਲ ਰੱਖ ਤਗੜੇ ਹੋ ਜਾਓ ਮੈਂ ਜਲਦੀ ਪਾਰਟੀ ਦੇ ਇੱਕ ਦਫਤਰ ਮੈਂ ਪਹਿਲੇ ਵੀ ਕਹਿ ਗਿਆ ਸੀ ਅਬ ਅਮੁਲੀਆ ਕੋਲ ਉੱਤੇ ਮੈਂ ਲੋੜ ਇਕ ਮੈਂ ਦਫਤਰ ਖੋਲ ਰਿਹਾ ਜਿੱਥੇ ਉਹ ਐਸਟੀ ਮੇਰਾ ਅਫਸਰ ਉੱਥੇ ਫਟੋਵੀਂ ਕੰਮ ਦੇ ਰਹੂਗਾ ਕੱਲੇ ਦਾਖੇ ਹਲਕੇ ਵਾਸਤੇ ਤੁਸੀਂ ਇਹ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਉਂਦੀ ਜਿਸ ਤਰ੍ਹਾਂ ਦਫਤਰ ਖੋਲ ਦਿੱਤਾ ਮੈਂ 15 20 ਦਿਨਾਂ ਦੇ ਅੰਦਰ ਅੰਦਰ ਤੇ ਉਹਦੇ ਮਾ ਕੋਈ ਕੰਮ ਹੋਏ ਤੁਸੀਂ ਮੇਰੇ ਦਫਤਰ ਆ ਜਿਓ ਕਾਟ ਕੇ ਫਦੇ ਬਰਾਉ ਵਾਈ ਨੂੰ ਜਿੱਤ ਦਾ ਖਾਲਸਾ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਪਿਛਲੇ ਇਲੈਕਸ਼ਨ ਚ ਬਹੁਤ ਵੱਡੀ ਗਲਤੀ ਕਰਕੇ ਉਹਨਾਂ ਦੇ ਗੱਲਾਂ ਜਾ ਗਏ ਜਿਨ੍ਹਾਂ ਬਾਰੇ ਆਪਾਂ ਨੂੰ ਕੋਈ ਪਤਾ ਹੀ ਨਹੀਂ ਸੀ ਕੌ ਹੈ ਕੌਣ ਅੱਜ ਹਾਲਾਤ ਪਿਛਲੇ ਸਾਡੇ 3 ਸਾਲ ਚ ਐਜੇ ਪੰਜਾਬ ਬਣ ਗਏ ਕਿਥੇ ਰਹਿਣਾ ਔਖਾ ਹੋ ਗਿਆ ਇਹ ਗੱਲ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਘਰ ਦਾ ਘਰ ਦਾ ਹੀ ਹੁੰਦਾ ਬਾਹਰਲੇ ਬਾਹਰ ਨੇ ਲੋਕ ਸ਼੍ਰੋਮਣੀ ਅਕਾਲੀ ਦਲ ਥੋਡੀ ਪਾਰਟੀ ਹੈ ਖੇਤਰ ਦੀ ਪਾਰਟੀ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਸਾਡੀ ਸੋਚ ਪੰਜਾਬ ਹੈ ਪੰਜਾਬ ਦੀ ਕਿਸਾਨੀ ਹੈ ਗਰੀਬ ਹੈ ਪੰਜਾਬ ਦੀ ਤਰੱਕੀ ਹੈ ਤਾਂ ਹੀ ਉਹ ਤੁਸੀਂ ਦੇਖੋ ਅਕਾਲੀ ਦਰ ਦੀ ਸਰਕਾਰ ਜੀ ਪੰਜਾਬ ਤਰੱਕੀ ਹੋਈ ਹੈ ਨਹੀਂ ਤਾਂ ਇੱਟ ਨਹੀਂ ਲੱਗੀ ਤੁਹਾਡੇ ਸਾਹਮਣੇ 10 ਸਾਲ ਹੈ 5 ਸਾਲ ਕਾਂਗਰਸ ਦੇ ਇੱਕ ਇੱਟ ਨਹੀਂ ਲੱਗੀ ਹੁਣਾਂ 5 ਸਾਲ ਆ ਖਰਾਬ ਹੋ ਗਏ ਦੇਖੋ ਪਹਿਲੇ 10 ਸਾਲ ਸੀ ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲ ਰਿਆ ਸੀ ਕੋਈ ਹਾਈਵੇ ਨਿਕਲ ਰਿਆ ਸੀ ਕਿਤੇ ਘਰ-ਘਰ ਪ੍ਰਾਣ ਬਣਦੇ ਸੀ ਕਿਤੇ 에어ਪੋਰਟ ਬਣਦੇ ਸੀ ਆਟਾ ਦਾਲ ਛੱਕਰ ਪੈਣੇ ਗਰੀਬ ਨੂੰ ਕਿਸਾਨ ਨੂੰ ਹਰ ਸੂਰਤ ਸੀ ਅਕਾਲੀ ਦਲ ਦੀ ਸੋਚ ਪੰਜਾਬ ਹੈ ਪੰਜਾਬ ਦੀ ਤਰੱਕੀ ਹੈ ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਇਹਦੇ ਮਗਰ ਮਕਸਦ ਕੀ ਹੈ ਮਕਸਦ ਹੈ ਪੈਸਾ ਇਕੱਠਾ ਕਰਨਾ 20000 ਕਿਲਾ ਖੋਗਾ ਅਕਵਾਇਰ ਕਰ ਰਹੇ ਹੈ 24000 ਇੰਨਾ ਹੀ 20 25000 ਜਲੰਧਰ ਤੇ 29 20 25000 ਅੰਮ੍ਰਿਤਸਰ ਫਿਰ ਪਟਿਆਲਾ ਮਕਸਦ ਕੀ ਹੈ ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸ਼ਸ਼ੋਧਗਿਆ ਤੇ ਚੈਂਪ ਨੇ ਦਿੱਲੀ ਚੰਡੀਗੜ੍ਹ ਮੇਨਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਚ ਖਰਚਣੇ ਆ ਉਹਨਾਂ ਨੇ ਕਿਹਾ ਆਪਾਂ ਐਕਵੀਜ਼ੀਸ਼ਨ ਦਾ ਨੋਟਿਸ ਦੇ ਦਈਏ ਉਹਦੇ ਨਾਲ ਕੀ ਹੋਣਾ ਭਾਜੜ ਪੈ ਜਾਣੀ ਆ ਉਹਨਾਂ ਨੇ ਆ ਵੀ ਕਿਹਾ ਜਿਨ੍ਹਾਂ ਨੇ ਬੈਂਕ ਡੇਟ ਤੇ ਸੀਐਲਓ ਦੇ ਐਪਲੀਕੇਸ਼ਨ ਲੈ ਲਾਂਗੇ ਜਿਹਦੀ ਆਪਾਂ ਜਿਹੜਾ ਕਰੋੜ ਰੁਪਇਆ ਦਾਊਬਾ ਕਿल्ले ਮਗਰ ਉਹਨਾਂ ਨੇ ਕਰੋੜ ਰੁਪਇਆ ਕਿੱਲਾ ਹੀ ਮਗਰ ਰੇਟ ਰੱਖਿਆ ਕੋਈ ਕਲੋਨੀ ਕਟੜਲਾ 70 ਕੇ ਕਿੱਲੇ ਵਾਲਾ ਕੋਈ 400 ਏਕੜ ਵਾਲਾ ਕੋਈ 100 ਏਕੜ ਵਾਲਾ ਉਹਨਾਂ ਤੋਂ ਕਰੋੜ-ਕਰੋੜ ਪੈਕੇਜ ਉਹਨਾਂ ਨੇ ਪੈਸਾ ਇਕੱਠਾ ਕਰਨਾ ਤੇ ਇਹ ਨਹੀਂ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਣਾ ਜਿਸ ਦਿਨ ਅ ਨੋਟਿਸ ਐਕ acquisition ਦਾ ਆ ਗਿਆ ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣੀਆਂ ਇੱਥੇ ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰਤ ਨਹੀਂ ਹੁੰਦਾ ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ ਜਿਹੜਾ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜੋ ਦੀ ਖੇਡ ਦੇਣੀ ਮਤਲਬ ਆ ਤੁਹਾਡੀ ਜਮੀਨ ਜਿੱਥੇ ਭਾਵੇਂ ਕਰੋੜ ਰੁਪਈਆ ਸੀ 2 ਕਰੋੜ ਸੀ 20 ਲੱਖ ਦੀ ਬਣ ਜਾਣੀ ਹੈ ਮਾਤ ਨੂੰ ਇੱਕ ਗੱਲ ਦਿਨੋਂ ਕਹਿ ਕੇ ਜਾਣਿਆ ਤੇ ਬਚਨ ਦੇਣਿਆ ਕੁਛ ਮਰਜ਼ੀ ਹੋ ਜੇ ਤੁਹਾਡੀ ਜਮੀਨ ਦੀ ਇੱਕ ਵਾਰ ਹੋ ਮੰਨਦਾ ਮੈਂ ਅਕਾਲੀ ਦਲ ਥੂਬੀ ਪਾਰਟੀ ਐ ਅਸੀਂ ਲੜਨਾ ਹੈ ਕਿਹੜਾ ਚੋਰਾਂ ਦੇ ਖਿਲਾਫ ਅਕਾਲੀ ਦਲ ਨੂੰ ਤਕੜੇ ਕਰ ਦਿਓ ਥੋਡੀਆਂ 90% ਕੁਸ਼ੀਬਤਾ ਖਤਮ ਹੋ ਜਾਂਦੀ ਐ ਅਕਾਲੀ ਦਲ ਤਕੜੇ ਹੁੰਦੇ ਆ ਤੁਸੀਂ ਦੇਖ ਲਿਆ ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ ਛੋਡੇ ਗੁਰੂ ਧਾਮਾਂ ਦੇ ਕਬਜ਼ਾ ਕਰਕੇ ਤਾਂ ਤਖਤੂਰ ਸਾਹਿਬ ਦੇ ਕਬਜ਼ਾ ਕਰਕੇ ਤਾਂ ਪੱਟਾ ਸਾਹਿਬ ਦੇ ਕਰਤਾ ਕਰਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਬਜ਼ਾ ਕਰੇ ਐਜੀਪੀਸੀ ਤੋੜ ਕੇ ਹਰਿਆਣੇ ਦੀ ਲੱਗ ਪੜਾ ਕੇ ਕਬਜ਼ਾ ਕਰਕੇ ਹੁਣ ਐਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਆ ਜਿਹੜੇ ਇਹਨਾਂ ਨੇ ਗਦਾਰ ਆਪਣੀ ਪਾਰਟੀ ਤੋਂ ਖੜੇ ਕੀਤੇ ਆ ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਕਾਲੀ ਦਲ ਨੂੰ ਕਮਜ਼ੋਰ ਕਰ ਦਈਏ ਕਿਉਂਕਿ ਕਾਲੀ ਦਲੀ ਹੈ ਜਿਹੜੀ ਲੜਾਈ ਲੜਦਾ ਆ ਦਿੱਲੀ ਵਾਲੀ ਪਾਰਟੀਆਂ ਨਾਲ ਐਸ ਕਰਕੇ ਮੈਂ ਜਿਆਦਾ ਸਮਝ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਟਾ ਦੇ ਦਫ਼ਤਰ ਸਾਹਮਣੇ ਉਹਦੇ ਉਪਰ ਬਾਅਦ ਤੋਂ ਐਪੀਡੂਕੇਸ਼ਨ ਸ਼ੁਰੂ ਕਰਾਂਗੇ 29 ਤਰੀਕ 10 ਵਜੇ ਲੁਧਿਆਣਾ ਦੇ ਗਲਾਟਾ ਦੇ ਦਫ਼ਤਰ ਜਿੱਥੇ ਮੈਂ ਬੇਨਤੀ ਕਰਾਂ ਸਾਰੇ ਪਿੰਡਾਂ ਤੁਸੀਂ ਆਓ ਥੋੜੀ ਲੜਾਈ ਲੜ ਰਹੇ ਹਾਂ ਮੈਂ ਤੁਹਾਨੂੰ ਐਂਦੀ ਦੱਸ ਦਿੰਦਾ ਜਿੰਨਾ ਚਿਰ ਮੈਂ ਹੈਗਾ ਜ਼ਮੀਰ ਦੀ ਜਾਨ ਦਿੰਦਾ ਥੋੜੀ ਕੋਈ ਪਰਸ ਬਾਕੀ ਗੱਲ ਹੋਰ ਹੈ ਆ 1.5 ਸਾਲ ਚ ਕਾਲੀ ਦਰਦੀ ਸਰਕਾਰ ਲਿਆ ਦਿਓ ਵਾਪਸ ਤੁਹਾਡੇ ਕਿਹੜਿਆਂ ਦੀ ਖੁਸ਼ੀਆਂ ਲਿਆ ਦੂੰਗਾ ਸੋਹਣਿਆ ਦੁਨੀਆ ਕਾ ਆ ਜਿਹੜਾ ਤੁਹਾਡਾ ਬੁਲਾਇਆ ਕਿੱਥੋਂ ਕਿੱਥੇ ਗਿਆ ਆ 100 ਸਿਰ 200 ਸਿਰ ਮਹੀਨਿਆਂ ਦਾ ਲੈਣ ਨੂੰ ਆ ਪਾਰਕਾਂ ਬੁਰਕਾਂ ਮੈਂ ਬਣਾਈਆਂ ਮੈਂ ਉੱਤੇ ਪੈਸੇ ਪਰ ਕੋਈ ਲੋਕੀ ਐਜੇ ਕਿਨਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ ਜਿੰਨੇ ਮੈਂ ਆ ਜਾਂਦੀ ਐ ਮੈਂ ਇਟਾ ਵੱਡਾ ਮੈਂ ਪਾਰਟੀ ਤੋਂ ਵੱਡਾ ਐ ਮੈਨੂੰ ਦੱਸਣਾ ਚਾਹਣਾ ਸੁਖਵੀਰ ਸਿੰਘ ਬਾਦਲ ਨੇ ਪਾਰਟੀ ਨੂੰ ਛੱਡ ਦੇਣਾ ਸੁਖਵੀਰ ਸਿੰਘ ਬਾਦਲ ਨੂੰ ਵੀ ਸੱਥ ਨਹੀਂ ਕਰਨੀ ਪੁਰਾਣਾ ਕਿਸ ਨੇ ਆ ਸਾਰੀ ਤਾਕਤ ਸ਼ਰੂਨੀ ਕਾਲੀ ਗਲਤੀ ਆ ਥੋਡੇ ਆ ਜਿਹੜੀ ਪਾਰਟੀ ਐ ਥੋਡੇ ਬਜ਼ੁਰਗਾਂ ਦੀ ਪਾਰਟੀ ਐ ਅਕਾਲੀ ਦੇ 10300 ਪਰਾਂ ਦੀ ਪਾਰਟੀ ਐ ਕੌਮ ਦੀ ਜਥੇਬੰਦੀ ਐ ਖਾਲਸਾ ਪੰਥ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਦੂਜੇ ਸਾਰੇ ਦਿੱਲੀ ਦੀ ਲੁਟੇਰੇ ਆ ਦੂਜੀਆਂ ਪਾਰਟੀਆਂ ਐ ਕਰਕੇ ਐਸ ਪਾਰਟੀ ਦੀ ਜੜਾ ਇੰਨੀ ਮਜ਼ਬੂਤ ਐ ਚਲੋ 10 ਸਾਲ ਥੱਕੀ ਬੱਜ ਗਈ ਆਪਣੇ ਨਾਲ ਕੋਈ ਝੂਠ ਬੋਲਦਾ ਕਿਸੇ ਕੋਲ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ ਪਰ ਮੈਂ ਤੁਹਾਨੂੰ ਦੱਸਣਾ ਆਪਣੀ ਫੌਜ ਹੁਣ ਫਿਰ ਤੋਂ ਤਿਆਰ ਐ ਮੈਂ ਤਾਂ ਪਿੰਡਾ ਘੁੰਮਦਾ ਰਹਿਣਾ ਐ ਮਨ ਬਣਾ ਲਓ ਸਰਕਾਰ ਲੈ ਕੇ ਆਉਣੀ ਹੈ ਫਿਰ ਥੋੜੀ ਸਰਕਾਰ ਰਹੂਗੀ ਕੋਈ ਜ਼ਮੀਨਾਂ ਜਗ ਉਹਨਾਂ ਦੀ ਫਿਕਰ ਨਾ ਜਿਹੜੀ ਅੱਜ ਥੋੜੀ ਆਪਣੀ ਸਰਕਾਰ ਆ ਗਈ ਨਾਲ ਜਿਹੜੀ ਥੋੜੀ 4 ਕਰੋੜ ਦੀ 2 ਕਰੋੜ ਦੀ ਜਮੀਨ ਹੈ ਜਿਸ ਦਿਨ ਆਪਣੀ ਸਰਕਾਰ ਨੇ ਸੋਚ ਚੁੱਕੀ ਦੁਕਣੀ ਟਿਕੜੇ ਹੋ ਜਾਣਗੇ ਭਾਰਤ ਵਿੱਚ ਆਪ ਦੇਖੋ ਆ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ ਕੀ ਮਨਪੀ ਵਿੱਚ ਦੁਆਰੇ ਤੱਕ ਟਰਾਂਸਪੋਰਟ ਉਹ ਗਰੰਟੀ ਤੇਰੀ ਹੈ